ਸੱਚੀ ਨਹੀਂ ਕਰ ਹੋਇਆ ਅੱਜ ਕੰਮ ਸਾਰਾ।
ਤੇ ਲੱਗਦਾ ਨਹੀਂ ਕਿ ਅੱਜ ਸਾਨੂੰ ਕਿਤੇ ਬਾਹਰ ਜਾ ਕੇ ਕੁਝ ਵਧੀਆ ਜਿਹਾ ਟਰਾਈ ਕਰਨਾ ਚਾਹੀਦਾ?
ਸਹੀ ਗੱਲ ਆ। ਕਿੱਥੇ ਚੱਲੀਏ?
ਤੇ ਆਦਮਪੁਰ ਦੇ ਵਿੱਚ ਲੱਗਦਾ ਕੋਈ ਏਦਾਂ? ਮੇਰਾ ਤਾਂ ਸਰ ਪਤਾ ਕੀ ਅੱਜ ਖਾਣ ਦਾ ਦਿਲ ਕਰਦਾ ਪਿਆ, ਕਿਉਂਕਿ ਅੱਜ ਨਾ ਮੌਸਮ ਵੀ ਠੰਡਾ ਹੈ, ਬਫੇ ਖਾਣ ਦਾ ਜੀ ਕਰਦਾ ਪਿਆ।
ਸਹੀ ਗੱਲ ਆ। ਬਫੇ ਦਾ ਮੈਨੂੰ ਲੱਗਦਾ ਫਿਰ ਦਾਣਾ ਪਾਣੀ ਦਾ ਵਧੀਆ।
ਦਾਣਾ ਪਾਣੀ, ਹਾਂ, ਵੈਸੇ ਸੁਣਿਆ ਸੀਗਾ ਕਿ ਦਾਣਾ ਪਾਣੀ ਬਫੇ ਬਹੁਤ ਜ਼ਿਆਦਾ ਵੈਰਾਈਟੀਜ਼ ਉਹਨਾਂ ਦੀ ਵਧੀਆ ਹੈ।
buffet ਵਧੀਆ। ਇੱਕ ਵਾਰ ਮੈਂ ਖਾਧਾ ਸੀ ਤਾਂ ਟੇਸਟ ਬਹੁਤ ਟੇਸਟੀ ਸੀ, ਬਹੁਤ।
ਸੱਚੀ ਟੇਸਟੀ ਲੱਗਾ ਤੁਹਾਨੂੰ?
ਰੀਅਲੀ ਟੇਸਟੀ।
ਤੇ ਫਿਰ ਅੱਜ ਉੱਥੇ ਹੀ ਆਪਾਂ ਚਲੀਏ।
ਉੱਥੇ ਚੱਲੀਏ ਫਿਰ।
ਹਾਂ, ਦੇਖਦੇ ਆ ਅੱਜ ਕੀ ਦਾਣਾ ਪਾਣੀ ਦੇ ਵਿੱਚ ਕੀ ਸਪੈਸ਼ਲ ਹੈ ਤੇ ਉਹਨਾਂ ਦੀ ਫੂਡ ਦੀ ਕੁਆਲਿਟੀ
ਪੂਜਾ, ਇੱਕ ਗੱਲ ਆ ਗਈ, ਆਪਾਂ TOPNEWS ਨੇ ਆਵਾਜ਼ ਵੀ ਹਮੇਸ਼ਾ ਚੱਕੀ ਫੂਡ ਪ੍ਰਤੀ ਵੀ ਫੂਡ ਵਧੀਆ ਹੋਣਾ ਚਾਹੀਦਾ। ਆਪਾਂ ਵੀ ਦਿਖਾਉਂਦੇ ਰਹੇ ਆ ਫੂਡ ਬਾਰੇ, ਆਦਮਪੁਰ 'ਚ ਸਾਫ ਸੁਥਰਾ ਫੂਡ ਹੋਵੇ।
ਜੀ ਜੀ
ਤੇ ਮੈਂ ਇੱਕ ਵਾਰੀ ਤਾਂ ਗਿਆ ਸੀ ਤੇ ਅੱਜ ਆਪਾਂ ਦੂਜੀ ਵਾਰੀ ਜਾ ਕੇ ਦੇਖ ਲੈਨੇ ਆ।
ਹਾਂ, ਬਿਲਕੁਲ ਟਰਾਈ ਕਰਦੇ ਆ, ਕਿਉਂਕਿ ਭੁੱਖ ਨਾ ਜਿੱਦਾਂ ਹੁਣ ਜਿੱਦਾਂ ਕਿ 3 ਵੱਜ ਚੁੱਕੇ ਤਾਂ ਜ਼ਿਆਦਾ ਹੀ ਭੁੱਖ ਲੱਗਦੀ
ਨਾਲੇ ਫੂਡ ਦਾ ਪਤਾ ਲੱਗ ਜੂਗਾ ਸਾਨੂੰ। ਜੇ ਸਹੀ ਨਹੀਂ ਹੋਇਆ ਤੇ ਆਪਾਂ ਉਹ ਵੀ ਲੋਕਾਂ ਨੂੰ ਦਿਖਾਵਾਂਗੇ।
ਹਾਂ, ਬਿਲਕੁਲ। ਤੇ ਜਿੱਦਾਂ ਕਿ ਅਸੀਂ ਤੁਹਾਨੂੰ ਪਤਾ ਹੀ ਹੈ ਆਦਮਪੁਰ ਦੇ ਵਿੱਚ ਹਾਂ ਤੇ ਅਸੀਂ ਦਾਣਾ ਪਾਣੀ ਜਾ ਰਹੇ ਹਾਂ।
ਇਸ ਵਕਤ ਰੋਡ ਤੇ ਆਪਾਂ ਆ ਗਏ ਆ। ਇਹ ਦਾਣਾ ਪਾਣੀ ਖੱਦਰ ਭੰਡਾਰ ਦੇ ਸਾਹਮਣੇ ਆ ਬਿਲਕੁਲ।
ਲੋਕੇਸ਼ਨ ਵੀ ਤੁਹਾਨੂੰ ਦੱਸ ਦਿੱਤੀ। ਤੇ ਉਹਦੇ ਨਾਲ ਸਰ ਕੋਈ ਲੋਕੇਸ਼ਨ ਵਗੈਰਾ ਦਾ?
ਲੋਕੇਸ਼ਨ ਆਪਾਂ ਦੱਸਦੇ ਆ, ਉਹ ਲਿਖਿਆ ਬਾਂਸਲ ਫਿਜ਼ੀਓਥੈਰੇਪੀ ਸੈਂਟਰ।
ਉਹਦੇ ਨਾਲ ਹੀ ਹੈਗਾ।
ਲੈਫਟ 'ਚ ਆ ਦੇਖੋ, ਆ ਸਾਹਮਣੇ ਆ ਥਾਣੇ ਤੋਂ ਉਰੇ ਖੱਦਰ, ਇੱਥੋਂ ਮੋੜ ਲਓ।
ਤਾਂ ਆ TOPNEWS ਦੇ ਸਾਰੇ ਫੋਲੋਅਰਸ ਸਾਡੇ ਜਿੰਨੇ ਇਸ ਟਾਈਮ ਇਹ ਲਾਈਵ
ਆ ਇੱਥੇ ਭਟੂਰਿਆਂ ਦੀ ਹੁੰਦੀ ਅੰਮ੍ਰਿਤਸਰ ਉਹ ਲਿਖਿਆ ਜੇ ਜੇ ਜੀ ਦਾਣਾ ਪਾਣੀ।
ਤਾਂ
ਸਟੈਂਡਰਡ ਥਾਲੀ 120 ਰੁਪਏ, ਬੁਫੇ।
ਇਹ ਵੀ ਸਰ ਦੋ
ਪੁੱਛ ਲੈਣੇ ਜਾ ਕੇ ਸਾਰੀ। ਇੱਥੇ ਉੱਤਰ ਜਾ ਪੂਜਾ, ਇੱਥੋਂ ਆਪਾਂ ਉਤਰਦੇ ਆ।
ਸਿਰਫ 170।
ਆ ਇੱਥੋਂ ਦੇਖਦੇ ਆ ਆਪਾਂ।
ਹਾਂ, ਤਾਂ ਆਜੋ।
ਆ ਤਾਕੀ ਖੋਲਿਓ ਸਰ।
ਕੀ ਕੀ।
ਲਓ ਜੀ, ਆਪਾਂ ਦੇਖਦੇ ਆ ਜਾ ਕੇ। ਗੱਡੀ ਅੱਗੇ ਲੈ ਜਾਓ।
ਤੇ ਅਸੀਂ ਆਏ ਸੀ ਪਹਿਲੇ ਤਾਂ ਸਰ ਤੁਹਾਨੂੰ ਵੀ ਮੈਂ ਦਿਖਾਣਾ ਚਾਹਾਂਗੀ ਕਿ ਇੱਥੇ ਸਿੱਧੂ ਦੇ ਬੜੇ ਜ਼ਿਆਦਾ ਫੈਨ ਨੇ, ਤਾਂ ਸਿੱਧੂ ਮੂਸੇਵਾਲੇ ਦੇ ਪੋਸਟਰ ਲੱਗੇ ਨੇ ਬਾਹਰੋਂ ਤਾਂ ਬਹੁਤ ਵਧੀਆ ਲੱਗਦਾ ਪਿਆ ਹੈ। ਹਾਂ, ਦਾਣਾ ਪਾਣੀ ਸਟੈਂਡਰਡ ਥਾਲੀ 120 ਰੁਪਏ ਤੇ ਬਫੇ ਸਿਰਫ ਹੈਲਦੀ ਫੂਡ ਲਿਖਿਆ ਹੈ ਤੇ ਕੰਟੈਕਟ ਨੰਬਰ।
ਜੀ, ਦਾਣਾ ਪਾਣੀ, ਹਾਂ। ਹੈਲਥੀ ਫੂਡ ਲਿਖਿਆ। ਇਹ ਆਪਾਂ ਨੂੰ ਲੱਗਦਾ ਅੰਦਰ ਜਾ ਕੇ ਪਤਾ ਲੱਗੂਗਾ।
ਹਾਂ, ਤੇ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਅਸੀਂ ਲੋਕੇਸ਼ਨ ਦੱਸ ਦਿੰਦੇ ਆ। ਇਹ ਨਾਲ ਹੀ ਬੰਸਲ ਫਿਜ਼ੀਓਥੈਰੇਪੀ ਦਾ ਕਲੀਨਿਕ, ਜੋ ਕਿ ਫਿਜ਼ੀਓਥੈਰੇਪਿਸਟ ਨੇ। ਤਾਂ ਆ ਤੁਸੀਂ ਦੇਖ ਸਕਦੇ ਹੋ ਕਿ ਖੱਦਰ ਭੰਡਾਰ ਦੇ ਬਿਲਕੁਲ ਨਾਲ ਵਾਲੀ ਗਲੀ ਦੇ ਵਿੱਚ, ਨਾਲ ਵਾਲੀ ਗਲੀ ਦੇ ਵਿੱਚ ਹੈ, ਤਾਂ ਕਿ ਈਜ਼ੀਲੀ ਲੋਕੀ ਆ ਕੇ ਦਾਣਾ ਪਾਣੀ ਲੱਭ ਸਕਣ। ਤੇ ਸਰ ਚਲਿਓ ਅੰਦਰ ਚੱਲ ਕੇ ਦੇਖਦੇ ਕੀ ਕੀ ਕੁਝ ਸਪੈਸ਼ਲ ਆ। ਸਰ ਐਸੇ ਵੀ ਬੜੇ ਵਧੀਆ ਇਹਨਾਂ ਨੇ।
ਆ ਵੀ ਬਹੁਤ ਸੋਹਣਾ ਨੇ ਆ ਇੱਧਰ ਤੇ ਦੇਖ, ਇੱਕ ਇੰਪੋਰਟੈਂਟ ਗੱਲ ਆ, ਲਿਖੋ ਇਹ ਵੱਡਾ ਮੂਸੇਵਾਲਾ ਤੇ ਛੋਟਾ।
ਸਿੱਧੂ ਮੂਸੇਵਾਲਾ ਤੇ ਇੱਕ ਛੋਟਾ ਮੂਸੇਵਾਲਾ।
ਹਾਂ, ਸਹੀ ਗੱਲ ਆ।
ਇਹ ਬਹੁਤ ਵਧੀਆ ਯਾਰ।
ਆ ਲਿਖਿਆ ਟਿਫਨ ਸਰਵਿਸ ਵੀ ਆ, ਦੇਖ ਪੂਜਾ।
ਵਾਓ, ਪੂਰਾ
ਟਿਫਨ ਸਰਵਿਸ ਆਪਾਂ ਆਫਿਸ ਵੀ ਮੰਗਾ ਸਕਦੇ ਹਾਂ।
ਕਿਉਂਕਿ office breakfast, lunch and dinner. ਮੈਨੂੰ ਲੱਗਦਾ ਕਿ ਇਹਨਾਂ ਦਾ ਜੋ ਅੰਦਰ ਜਾ ਕੇ ਸਿਸਟਮ ਦੇਖਣ ਨੂੰ ਮਿਲੂਗਾ,
ਹਾਂ, ਇਹ ਆਪਾਂ ਦੇਖਦੇ ਹਾਂ। ਸਟੈਂਡਰਡ ਥਾਲੀ 120, ਚਲੋ ਆਪਾਂ ਹੁਣ ਇਹ ਦੇਖਦੇ ਹਾਂ ਹੈਲਥੀ ਫੂਡ ਹੈਗਾ।
ਹੋਊਗਾ ਤੇ buffet।
ਚੱਲ ਫਿਰ ਅੰਦਰ।
ਅੱਜ ਮੈਂ ਤੈਨੂੰ ਕਵਰ ਕਰਨਾ ਆ।
ਜੀ ਬਿਲਕੁਲ।
ਠੀਕ ਆ, ਲੈ ਆ ਤਾਂ ਵਧੀਆ ਆ ਜੀ, ਬਹੁਤ ਸੋਹਣਾ ਆ।
ਅਸੀਂ ਅੰਦਰ ਆ ਚੁੱਕੇ ਆ, ਜਿੱਥੇ ਕਿ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਜੀ।
ਕੀ ਹਾਲ ਭਾਜੀ?
ਅਸੀਂ ਸੁਣਿਆ ਕਿ ਤੁਹਾਡੇ ਇੱਥੇ ਫੂਡ ਹੈਲਦੀ ਮਿਲਦਾ ਹੈ ਤੇ ਬਹੁਤ ਟੇਸਟੀ ਫੂਡ ਹੁੰਦਾ ਹੈ, ਤੁਸੀਂ ਸੁਣਿਆ ਹੈ?
ਹਾਂਜੀ, ਚੈੱਕ ਕਰੋ ਜੀ ਇੱਕ ਵਾਰੀ ਜ਼ਰੂਰ।
ਚੈੱਕ ਤਾਂ ਜੀ ਅੱਜ ਅਸੀਂ ਜ਼ਰੂਰ ਕਰਾਂਗੇ।
ਇਹ ਕੀ ਸਿਸਟਮ?
ਹਾਂ, ਜਿੱਦਾਂ ਤੁਸੀਂ ਕਿ ਥਾਲੀ ਦਾ 120 ਰੁਪਏ ਰੱਖਿਆ ਹੈ ਤੇ ਜਿਹੜਾ ਬਫੇ ਹੈ ਉਹ 170।
ਹਾਂਜੀ।
ਤਾਂ ਇਹਨਾਂ 'ਚ ਕੀ ਵੈਰਾਈਟੀਜ਼ ਡਿਫਰੈਂਟ ਡਿਫਰੈਂਟ ਹੁੰਦੀਆਂ ਨੇ?
ਹਾਂਜੀ, ਜੋ 170 ਹੈ ਉਹਦੇ ਵਿੱਚ ਸਭ ਕੁਝ ਹੀ ਆ ਜਾਣਾ। ਹਾਂਜੀ।
ਸਭ ਕੁਛ, ਮਤਲਬ ਕਿ ਸਾਰਾ ਹੋਰ ਸਾਰਾ ਵੈਜ ਹੋਊਗਾ?
ਜਿੰਨਾ ਹਾਂਜੀ, ਵੈਜ ਹੀ ਹੈ ਜੀ। ਬਿਲਕੁਲ ਵੈਜ ਹੈ ਜੀ।
ਵੈਜ ਸਾਰਾ। ਤੇ ਟਿਫਨ ਸਰਵਿਸ ਵੀ ਅਸੀਂ ਪੜ੍ਹਿਆ।
ਟਿਫਨ ਟਿਫਨ ਹਾਂਜੀ, ਟਿਫਨ ਆਦਮਪੁਰ ਦੇ ਵਿੱਚ ਫ੍ਰੀ ਆ 3 ਕਿਲੋਮੀਟਰ ਤੱਕ।
ਅੱਛਾ ਜੀ।
ਹਾਂਜੀ, 70 ਰੁਪਏ ਵਾਲਾ, 60 ਰੁਪਏ ਵਾਲਾ, ਜਿੰਨਾ ਵੀ ਅਗਲਾ ਕਰ ਸਕਦਾ।
ਤੇ ਫ੍ਰੀ ਸਰਵਿਸ ਹੈ?
ਫ੍ਰੀ ਸਰਵਿਸ ਹੈ, ਫ੍ਰੀ।
ਤਾਂ ਦਰਸ਼ਕੋ, ਆ ਤਾਂ ਮੌਕੇ ਤੇ ਚੌਕੇ ਵਾਲੀ ਗੱਲ ਹੋ ਗਈ ਕਿ ਆਦਮਪੁਰ ਦੇ ਵਿੱਚ ਹੁਣ ਜਿੱਦਾਂ ਅਸੀਂ ਵੀ ਕਈ ਵਾਰ ਘਰ ਦਾ ਖਾਣਾ ਖਾ ਖਾ ਕੇ ਬੋਰ ਹੋ ਜਾਂਦੇ ਸੀ, ਤਾਂ ਤੁਸੀਂ ਦਾਣਾ ਪਾਣੀ ਦੇ ਵਿੱਚ ਆ ਕੇ ਫ੍ਰੀ ਟਿਫਨ ਸਰਵਿਸ ਇੱਥੇ ਅਵੇਲੇਬਲ ਹੈ ਤੇ ਇੱਕ ਵਾਰ ਤੁਸੀਂ ਫੂਡ ਜ਼ਰੂਰ ਟੇਸਟ ਕਰਿਓ। ਤਾਂ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਕਿ ਫੂਡ ਖਾ ਕੇ ਟੇਸਟ ਕਰਕੇ ਵੀ ਤੁਹਾਨੂੰ ਦੱਸਾਂਗੇ ਕਿ ਇੱਥੇ ਦਾ ਫੂਡ ਕਿੱਦਾਂ ਦਾ ਹੈ। ਤਾਂ ਸਰ, ਇੱਕ ਵਾਰ ਅਸੀਂ ਚੈੱਕ ਕਰ ਲੈਂਦੇ ਹਾਂ ਕਿ ਅੱਜ ਸਪੈਸ਼ਲ ਕੀ ਕੀ ਬਣਿਆ ਹੈ।
ਆਓ ਜੀ, ਆਓ।
ਤਾਂ ਦਰਸ਼ਕੋ, ਆਪ ਤੁਸੀਂ ਦੇਖ ਸਕਦੇ ਹੋ ਕਿ ਡੈਕੋਰੇਸ਼ਨ ਕਿੰਨੀ ਵਧੀਆ ਤੇ ਹਰ ਜਗ੍ਹਾ ਮੈਨੂੰ ਨਾ ਇੱਕ ਚੀਜ਼ ਇੱਥੇ ਬੜੀ ਵਧੀਆ ਲੱਗ ਰਹੀ ਹੈ ਕਿ ਜਿਹੜੇ ਕਿ ਯੂਥ ਸਾਡੇ ਸਿੱਧੂ ਮੂਸੇਵਾਲੇ ਦੇ ਫੈਨ ਨੇ, ਉਹਨਾਂ ਦੇ ਵੀ ਪੋਸਟਰ ਇੱਥੇ ਲਾਏ ਗਏ ਨੇ।
ਪਹਿਲਾਂ ਤਾਂ
ਤਾਂ ਆਹ ਤੁਸੀਂ ਦੇਖ ਸਕਦੇ ਹੋ ਕਿ ਜੋ ਸੈਲਡ ਹੈ, ਖਾਸ ਤੌਰ ਤੇ ਸਭ ਤੋਂ ਪਹਿਲੇ ਸੈਲਡ ਤੇ ਆਵਾਂਗੇ ਕਿ ਪੂਰਾ ਕਵਰ ਕੀਤਾ ਹੋਇਆ ਹੈ। ਇਹ ਬਹੁਤ ਵਧੀਆ ਗੱਲ ਹੈ।
ਵਧੀਆ ਗੱਲ ਆ ਕਿ ਸਫਾਈ ਦਾ ਪੂਰਾ ਖਿਆਲ ਰੱਖਿਆ।
ਕਿਉਂਕਿ ਗਰਮੀਆਂ ਦੇ ਵਿੱਚ ਜਿੱਦਾਂ ਮੱਖੀਆਂ ਬਹੁਤ ਹੁੰਦੀਆਂ ਨੇ, ਪਰ ਇਹ ਪੂਰਾ ਕਵਰ ਕਰਕੇ ਰੱਖਿਆ ਹੈ। ਤੇ ਫਸਟ ਅਸੀਂ ਦੇਖਦੇ ਹਾਂ, ਚੈੱਕ ਕਰਦੇ ਹਾਂ। ਆ ਤੁਸੀਂ ਦੇਖ ਸਕਦੇ ਹੋ
ਪਨੀਰ, ਸ਼ਾਹੀ ਪਨੀਰ ਹੈ ਜੀ।
ਮਟਰ ਪਨੀਰ।
ਪਨੀਰ।
ਮਟਰ ਪਨੀਰ। ਇਹ ਸਾਰਾ ਕੁਝ ਜਿਹੜਾ ਫੂਡ ਤੁਸੀਂ ਇੱਥੇ ਰੱਖਿਆ, ਫਰੈਸ਼ ਬਣਦਾ ਹੈ ਡੇਲੀ?
ਫਰੈਸ਼ ਬਣਦਾ ਜੀ।
ਵਾਓ, ਇਹ ਤਾਂ ਬਹੁਤ ਵਧੀਆ ਗੱਲ ਹੋ ਗਈ। ਆਪ ਤੁਸੀਂ ਦੇਖ ਸਕਦੇ ਹੋ ਦਾਲ ਮੱਖਣੀ।
ਹਾਂਜੀ।
ਔਰ ਬਹੁਤ ਜ਼ਿਆਦਾ ਗਰਮ ਲੱਗ ਰਿਹਾ, ਲੱਗਦਾ ਕਿ ਬਿਲਕੁਲ ਫਰੈਸ਼ ਹੁਣੀ ਹਲੇ ਰੈਡੀ ਕੀਤਾ ਗਿਆ। ਨੈਕਸਟ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਮਿਕਸ ਵੈਜ ਹੈ।
ਹਾਂਜੀ।
ਤਾਂ ਕਲਰ ਤੋਂ ਤਾਂ ਬਹੁਤ ਵਧੀਆ ਲੱਗਦਾ ਪਿਆ ਸਰ। ਮੈਨੂੰ ਤਾਂ ਬਹੁਤ ਜ਼ਿਆਦਾ ਭੁੱਖ ਲੱਗਣ ਲੱਗ ਗਈ ਕਿਉਂਕਿ ਅੱਜ ਸਵੇਰ ਦਾ ਅਸੀਂ ਕੁਝ ਖਾਧਾ ਨਹੀਂ ਸੀਗਾ।
ਸੱਚੀ।
ਕਿਉਂਕਿ ਬੜਾ ਨਾਂ ਸੁਣਿਆ ਸੀਗਾ ਕਿ ਦਾਣਾ ਪਾਣੀ ਦੇ ਵਿੱਚ ਫੂਡ ਇੱਕਦਮ ਹੈਲਦੀ ਤੇ ਫਰੈਸ਼ ਬਣਾਇਆ ਜਾਂਦਾ ਹੈ। ਤਾਂ ਆਹ ਅਸੀਂ ਦਿਖਾ ਵੀ ਰਹੇ ਹਨ। ਨੈਕਸਟ ਅਸੀਂ ਦੇਖਦੇ ਆ ਰਾਜਮਾ। ਵਾਓ, ਮੇਰੀ ਤਾਂ ਸਰ ਰਾਜਮਾ ਬਹੁਤ ਫੇਵਰੇਟ ਹੈ। ਰਾਜਮਾ ਚੌਲ ਦੇਖ ਕੇ ਤਾਂ ਮਤਲਬ ਕਿ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ ਤੇ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਵਾਓ, ਪਾਸਤਾ, ਇਹ ਵੀ ਮੈਨੂੰ ਲੱਗਦਾ ਹੈ ਕਿ ਸਾਰਿਆਂ ਦਾ ਫੇਵਰੇਟ ਹੀ ਹੁੰਦਾ ਹੈ। ਪਾਸਤਾ ਵੀ ਸਾਰਿਆਂ ਨੂੰ ਪਸੰਦ ਹੀ ਹੁੰਦਾ ਹੈ। ਤਾਂ ਆਹ ਤਾਂ ਦੇਖ ਲਓ ਵੀ, ਇਹ ਵੀ ਦੇਖ ਕੇ ਮੂੰਹ 'ਚ ਤਾਂ ਪਾਣੀ ਆ ਗਿਆ ਕਿਉਂਕਿ ਗਰਮ ਗਰਮ ਕੜਾਹ ਤੇ ਬਾਹਰ ਮੌਸਮ ਇੱਕਦਮ ਠੰਡਾ, ਬਹੁਤ ਜ਼ਿਆਦਾ ਵਧੀਆ। ਤੇ ਇਹਨਾਂ ਦੇ ਵਿੱਚ ਵੀ ਦੇਖ ਲੈਂਦੇ ਆ ਇੱਕ ਵਾਰ ਕੀ ਕੀ ਹੈ।
ਆਹ ਦੇਖ ਸਕਦੇ ਹੋ ਤੁਸੀਂ ਮਟਰਾਂ ਵਾਲੇ ਚੌਲ, ਆਹ ਤਾਂ ਲੱਗਦਾ ਕਿ ਹਰ ਪੰਜਾਬੀ ਤਰੀਕੇ ਤੋਂ ਇੱਥੇ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ। ਆਹ ਰੋਟੀ ਵੀ ਤੁਸੀਂ ਦੇਖ ਸਕਦੇ ਹੋ, ਆਲਮੋਸਟ ਜਿੱਦਾਂ ਅਸੀਂ ਘਰ ਦੇ ਵਿੱਚ ਰੋਟੀ ਬਣਾਉਂਦੇ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਘੇ ਦੇ ਨਾਲ ਚੋਪੜੀ ਹੋਈ ਰੋਟੀ, ਜਿੱਦਾਂ ਅਸੀਂ ਪੰਜਾਬ ਦੇ ਵਿੱਚ ਕਹਿ ਦਿੰਦੇ, ਤਾਂ ਬਿਲਕੁਲ ਰੋਟੀ ਸੌਫਟ ਹੈ, ਇੱਕਦਮ ਘਰ ਵਾਲੀ ਤੁਹਾਨੂੰ ਫੀਲਿੰਗ ਇੱਥੇ ਦਾਣਾ ਪਾਣੀ ਦੇ ਵਿੱਚ ਆਓਗੇ।
ਜਾਣੀ ਜੋ ਲਿਖਿਆ ਬਾਹਰ ਹੈਲਥੀ ਫੂਡ ਲੱਗਦਾ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਹੁਣ ਤਾਂ ਸਰ ਮੇਰੇ ਤੋਂ ਤਾਂ ਬਿਲਕੁਲ ਵੀ ਕੰਟਰੋਲ ਨਹੀਂ ਹੋ ਰਿਹਾ ਇੱਥੇ ਦੇ ਫਰੈਸ਼ ਫੂਡ ਨੂੰ ਦੇਖ ਕੇ।
ਕਿਉਂਕਿ ਇੱਕ ਪੂਜਾ, ਮੈਂ ਦੱਸਣਾ ਚਾਹੁੰਦਾ ਕਿ TOPNEWS ਹਮੇਸ਼ਾ ਆਦਮਪੁਰ ਦੀ ਜੇ ਗੱਲ ਕਰੀਏ, ਆਦਮਪੁਰ 'ਚ ਹੈਲਦੀ ਫੂਡ ਦੇਖਣ ਲਈ, ਚੈੱਕ ਕਰਨ ਲਈ ਅਸੀਂ ਸਦਾ ਵਚਨਬੱਧ ਹਾਂ ਕਿ ਸਾਡੇ ਫੋਲੋਅਰਸ ਦੇਖਣ।
ਜੀ। ਜੀ। ਹੂੰ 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 ਹੂੰ।
ਅਸੀਂ ਪਿਛਲੇ ਦਿਨੀ ਸਾਡਾ ਰਸ ਦਾ ਵੀ ਐਡਾ ਵੱਡਾ ਨਿਊਜ਼ ਲਾਈ ਸੀ, ਗੋਲ ਗੱਪਿਆਂ ਦਾ ਵੀ ਲਿਆ, ਜਿੱਥੇ ਕਿ ਬੜਾ ਗਲਤ ਦੇਖਿਆ ਗਿਆ, ਪਰ ਅਸੀਂ ਅੱਜ ਇਹਨਾਂ ਨੂੰ ਦੱਸਿਆ ਵੀ ਨਹੀਂ ਤੇ ਅਸੀਂ ਅੱਜ ਸਫਾਈ ਜਿਹੜੀ ਆ।
ਜੀ। ਲੋਕਾਂ ਨੇ ਵੀ ਉਹਨੂੰ ਬਹੁਤ ਪਿਆਰ ਦਿੱਤਾ ਸੀ। ਜੀ ਜੀ ਜੀ। ਹਾਂ ਜੀ, ਅਸੀਂ ਤਾਂ ਬਿਲਕੁਲ ਜਿੱਦਾਂ ਕਿ ਨਾ ਦੇਖਣ ਵੀ ਆਏ ਸੀਗੇ ਕਿ ਤੁਹਾਡੇ ਸੱਚੀ ਤਾਂ ਸੁਣਿਆ ਸੀ ਲੋਕਾਂ ਕੋਲੋਂ ਕਿ ਬਫੇ ਸਿਸਟਮ ਇੱਥੇ ਦਾਣਾ ਪਾਣੀ ਦੇ ਵਿੱਚ ਮਿਲਦਾ ਹੈ ਤੇ ਟਿਫਨ ਸਰਵਿਸ।
ਹਾਂਜੀ ਹਾਂਜੀ ਜੀ।
ਅਸੀਂ ਸੋਚਿਆ ਕਿ ਕਿਉਂ ਨਾ ਜਾ ਕੇ ਉੱਥੇ ਛਾਪਾ ਮਾਰਦੇ ਹਾਂ, ਪਰ ਅਸੀਂ ਅੱਜ ਜਦੋਂ ਦੇਖਿਆ ਕਿ ਬਹੁਤ ਵਧੀਆ ਫੂਡ ਦੀ ਕੁਆਲਿਟੀ ਤੇ ਬਿਲਕੁਲ ਸਾਫ ਸੁਥਰਾ, ਇੱਕਦਮ ਨੀਟ ਐਂਡ ਕਲੀਨ, ਇੱਥੇ ਦਾ ਮਾਹੌਲ ਬਹੁਤ ਵਧੀਆ, ਯਾਨੀ ਕਿ ਫੈਮਿਲੀ ਵਾਲੇ ਵੀ ਇੱਥੇ ਆ ਕੇ ਆਰਾਮ ਨਾਲ ਲੰਚ, ਡਿਨਰ,
ਨਹੀਂ, ਜ਼ਰੂਰ ਜੀ, ਜੀ ਜੀ ਆਇਆਂ ਨੂੰ ਜੀ। ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਆ।
ਬ੍ਰੇਕਫਾਸਟ ਕਰ ਸਕਦੇ ਨੇ। ਤਾਂ ਆਹ ਅਸੀਂ ਪਹੁੰਚੇ ਸੀ। ਹੋਰ ਸਰ ਕੀ ਕੀ ਇੱਥੇ ਚੀਜ਼ਾਂ, ਮਤਲਬ ਜਿੱਦਾਂ ਮੈਨੂ ਅੱਜ ਬਣਿਆ ਹੋਇਆ ਖਾਣੇ ਦੇ ਵਿੱਚ, ਇਹੀ ਡੇਲੀ ਰਿਪੀਟ ਹੁੰਦਾ ਕਿ ਡਿਫਰੈਂਟ ਡਿਫਰੈਂਟ?
ਨਹੀਂ ਨਹੀਂ, ਡਿਫਰੈਂਟ ਹੁੰਦਾ ਜੀ, ਨਵਾਂ ਰੋਜ਼ ਹਾਂਜੀ ਨਵਾਂ।
Different different.
ਹਾਂਜੀ, ਹਰ ਹਫ਼ਤੇ 'ਚ ਬਦਲੀ ਹੋ ਜਾਣਾ।
ਤੇ ਬ੍ਰੇਕਫਾਸਟ ਦੇ ਵਿੱਚ ਜਿੱਦਾਂ ਸਵੇਰੇ ਤੋਂ ਟਾਈਮ?
ਹਾਂਜੀ ਹਾਂਜੀ, ਇੱਕ ਪਰੌਠਾ ਹੁੰਦਾ ਜੀ, ਮਿਕਸ ਪਰੌਠਾ, ਪਨੀਰ ਪਰੌਠਾ, ਆਲੂ ਪਰੌਠਾ।
ਹੂੰ ਹੂੰ ਹੂੰ।
ਹਾਂਜੀ ਹਾਂਜੀ, ਦਹੀਂ ਨਾਲ।
ਜੀ। ਤੇ ਲੰਚ ਦੇ ਵਿੱਚ ਜਿੱਦਾਂ ਰੋਟੀ?
ਹਾਂਜੀ ਹਾਂਜੀ, ਰੋਟੀ। ਹਾਂਜੀ
ਇਹ ਰੋਟੀਆਂ ਬੜੀ ਸੌਫਟ ਜਿਹੀ ਲੱਗਦੀ ਵੀ, ਬਿਲਕੁਲ ਫਰੈਸ਼ ਹੀ ਬਣਾਈ ਹੁੰਦੀ ਹੈ।
ਹਾਂਜੀ, ਫਰੈਸ਼ ਬਣਾਈ ਜੀ। ਹਾਂਜੀ।
ਜੀ, ਇਹਦੇ ਲਈ ਯਾਨੀ ਕਿ ਸਪੈਸ਼ਲ ਕੋਈ ਕੁੱਕ ਵਗੈਰਾ ਜਾਂ ਆਪ ਯਾਨੀ ਕਿ ਕੁੱਕ ਕਰਦੇ ਆ?
ਨਹੀਂ, ਬ੍ਰਦਰ ਹੈ ਜਿਸ ਕਰਨ ਬ੍ਰਦਰ ਮੇਰੇ, ਅਸੀਂ ਆਪ ਹੀ। ਹਾਂਜੀ, ਕੁਕਿੰਗ, ਹਾਂਜੀ, ਕੁਕਿੰਗ ਅਸੀਂ ਆਪ ਹੀ ਕਰਦੇ।
ਇਹ ਤਾਂ ਬਹੁਤ ਵਧੀਆ ਗੱਲ ਹੋ ਗਈ ਕਿ ਆਪ ਕੁੱਕ ਕਰਦੇ ਆ, ਕਿਉਂਕਿ ਕਈ ਤਾਂ ਜਿੱਦਾਂ ਰੈਸਟੋਰੈਂਟ ਓਪਨ ਕਰ ਦਿੰਦੇ ਨੇ ਤਾਂ ਉਹ ਜਿਹੜੇ ਉੱਥੇ ਦੇ EMPLOYE ਹੁੰਦੇ ਨੇ, ਕੁੱਕ ਹੁੰਦੇ ਨੇ, ਉਹਨਾਂ ਦੇ ਭਰੋਸੇ ਸਾਰਾ ਕੁਝ ਛੱਡ ਦਿੰਦੇ ਨੇ।
ਇਹ ਵਧੀਆ ਗੱਲ ਆ। ਹਾਂ ਹਾਂ ਹਾਂ। ਹੂੰ ਹੂੰ ਹੂੰ
ਬਟ ਇੱਥੇ ਵਧੀਆ ਗੱਲ ਹੈ ਕਿ ਜਿੱਦਾਂ ਫੂਡ ਆਪਾਂ ਘਰ ਖਾਂਦੇ ਨੇ, ਉਹੀ ਫੂਡ ਤੁਹਾਨੂੰ ਇੱਥੇ ਦਾਣਾ ਪਾਣੀ ਦੇ, ਕਿਉਂਕਿ ਖੁਸ਼ਬੂ ਤੋਂ ਹੀ ਲੱਗਦਾ ਪਿਆ ਕਿ ਸੱਚੀ ਹੈ, ਫੂਡ ਤਾਂ ਬਹੁਤ ਜ਼ਿਆਦਾ ਟੇਸਟੀ ਹੋਣ ਵਾਲਾ ਹੈ।
ਹੂੰ
ਤਾਂ ਇਹ ਅਸੀਂ ਅੱਜ ਪਹੁੰਚੇ ਸੀਗੇ, ਤੁਸੀਂ ਦੇਖ ਸਕਦੇ ਹੋ ਕਿ ਡੈਕੋਰੇਸ਼ਨ ਵੀ ਬਹੁਤ ਵਧੀਆ ਕੀਤੀ ਹੋਈ ਹੈ, ਵਧੀਆ ਤਰੀਕੇ ਤੋਂ ਪੂਰਾ ਤੁਸੀਂ ਦੇਖ ਸਕਦੇ ਹੋ।
ਹੂੰ।
ਤੇ breakfast, lunch, dinner and special ਇੱਥੇ ਟਿਫਨ।
ਫੈਮਿਲੀ 'ਚ ਬੈਠਣ ਦਾ ਵੀ ਰੇਂਜ ਹੈਗਾ ਵਧੀਆ।
ਜੀ ਬਿਲਕੁਲ ਪ੍ਰੋਪਰ ਅਰੇਂਜ ਹੈ ਤੇ ਸਾਫ ਸਫਾਈ ਤੁਸੀਂ ਦੇਖ ਸਕਦੇ ਹੋ।
ਇੱਥੇ ਪਾਰਟੀ ਪੁਲਟੀ ਵੀ ਜੇ ਇਕੱਠੇ ਕਿਸੇ ਨੇ ਕਰਨੀ ਹੋਵੇ ਤਾਂ
ਬਰਥਡੇ ਪਾਰਟੀਜ਼ ਵਗੈਰਾ।
ਹਾਂਜੀ ਹਾਂਜੀ, ਕਿੱਟੀ ਪਾਰਟੀ ਕਰਦੇ। ਹਾਂਜੀ
ਹਾਂ, ਕੁਛ ਉਹ ਹੁੰਦਾ ਹੋ ਜਾਂਦੀ ਇੱਥੇ, ਉਹ ਅਰੇਂਜ ਹੋ ਜਾਂਦਾ।
ਹਾਂਜੀ ਹਾਂਜੀ, ਹੋ ਜਾਂਦੀ, ਹੋ ਜਾਂਦਾ ਜੀ।
ਅੱਛਾ ਜੀ, ਉਹ ਤੁਹਾਨੂੰ ਫਿਰ ਕਹਿਣਾ ਪੈਂਦਾ ਹੋਊਗਾ।
ਸਾਨੂੰ ਹਾਂਜੀ, ਇੱਕ ਦਿਨ ਸਾਨੂੰ ਪਹਿਲਾਂ ਦੱਸਣਾ ਪੈਂਦਾ, ਹਾਂਜੀ, ਵੀ ਅਸੀਂ ਅੱਜ ਪ੍ਰੋਗਰਾਮ ਕਰਨੀ ਆ।
ਅੱਛਾ ਜੀ, ਚਲੋ ਅਸੀਂ ਵੀ ਹਮੇਸ਼ਾ ਹੀ ਚਾਹਿਆ ਕਿ TOPNEWS ਨੇ ਕਿ ਜਿਹੜਾ ਹੈਲਦੀ ਫੂਡ ਦਿਓ, ਸਫਾਈ ਦਾ ਖਿਆਲ ਰੱਖੋ ਤੁਸੀਂ ਸਾਰੇ ਜਾਣੇ, ਠੀਕ ਹੈ ਨੀ ਜੀ?
ਹਾਂਜੀ ਹਾਂਜੀ ਹਾਂਜੀ
ਇਹ ਵਧੀਆ ਗੱਲ ਆ ਕਿ ਜਦੋਂ ਤੁਸੀਂ ਹੈਲਦੀ ਫੂਡ ਦਿਓਗੇ ਤਾਂ ਪਰਮਾਤਮਾ ਵੀ ਦੇਖਦਾ ਤੇ ਹੋਰ ਕੰਮ ਵਧੀਆ ਹੁੰਦਾ ਆਪਣਾ, ਜਦੋਂ ਆਪਣੀ ਸਫਾਈ ਜਿਹੜੀ ਹੁੰਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਸਹੀ ਗੱਲ।
ਅੱਛਾ, ਜਿਹੜਾ ਇਹ ਉਹ ਵੀ ਬਣਾਉਂਦੇ ਤੁਸੀਂ ਆਹ?
ਪੀਜ਼ਾ ਹੋ ਗਿਆ,
ਪੀਜ਼ਾ, ਹਾਂਜੀ, ਪੀਜ਼ਾ,
ਅੱਛਾ
ਸੈਂਡਵਿਚ ਵਗੈਰਾ ਹੋ ਗਿਆ,
ਸੈਂਡਵਿਚ, ਹਾਂਜੀ, ਵਗੈਰਾ।
ਅੱਛਾ, ਇਹ ਵੀ ਇਹਦੇ ਨਾਲ ਬਣਾਉਂਦੇ ਆ।
ਫਾਸਟ ਫੂਡ ਵੀ ਨਾਲ
ਫਾਸਟ, ਹਾਂਜੀ ਹਾਂਜੀ
ਉਹ ਜੇ ਕਿਸੇ ਨੇ ਆਰਡਰ ਕਰਨਾ ਹੋਵੇ ਤਾਂ
ਕੇ ਰੱਖਿਆ ਹੈ।
ਹਾਂਜੀ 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 ਹਾਂਜੀ।
ਸਪੈਸ਼ਲ ਉਹ ਤੁਸੀਂ ਕਰ ਸਕਦੇ ਹੋ। ਅੱਛਾ ਜੀ, ਅੱਛਾ ਜੀ, ਅੱਛਾ ਅੱਛਾ।
ਤੇ ਆ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਦਾਣਾ ਪਾਣੀ ਦਾ ਵਿਊ ਕਿੰਨਾ ਵਧੀਆ ਵਿਊ ਹੈ।
ਠੀਕ ਹੈ ਭਾਈ।
ਤਾਂ ਜਿੱਦਾਂ ਕਿ ਪਰਾਂਠਿਆਂ ਦੀ ਵੀ ਗੱਲ ਕੀਤੀ, ਜੋ ਕਿ ਪੰਜਾਬੀਆਂ ਦੀ ਜਾਨ ਹੁੰਦੇ ਨੇ ਪਰਾਂਠੇ, ਉਹਦੇ ਵਿੱਚ ਵੀ ਕਾਫੀ ਸਾਰੀ ਵੈਰਾਈਟੀਜ਼ ਹੈ। ਤੁਸੀਂ ਸਵੇਰੇ ਵੀ ਆ ਸਕਦੇ ਹੋ ਤੇ ਟਿਫਨ ਸਰਵਿਸ ਬਿਲਕੁਲ ਫ੍ਰੀ ਹੈ, ਫ੍ਰੀ ਆਫ ਕਾਸਟ ਤੇ ਕੋਈ ਚਾਰजेस ਨਹੀਂ ਲਿੱਤੇ ਜਾਣਗੇ।
ਇੱਕ ਉਹ ਮੈਨੂੰ ਕਲੀਅਰ ਨਹੀਂ ਹੋਇਆ ਕਿ ਜਿਹੜਾ ਟਿਫਨ ਆ ਉਹ ਕਿੰਨੇ ਦਾ ਆ?
ਹਾਂਜੀ, ਉਹ ਟਿਫਨ ਦਾ ਵੀ ਦੱਸ ਦਿਓ ਕਿ ਉਹਦੇ ਵਿੱਚ 70 ਰੁਪਏ ਤੋਂ ਸਟਾਰਟ ਹੈ
70 ਰੁਪਏ।
70 ਰੁਪਏ ਚ?
ਟਿਫਨ।
ਹਾਂਜੀ, 70, ਹਾਂਜੀ।
ਕੀ ਕੀ ਦੋਗੇ ਤੁਸੀਂ?
70 ਰੁਪਏ ਚ ਕੀ
ਹਾਂਜੀ, ਇੱਕ ਸਬਜ਼ੀ ਹੁੰਦੀ ਹੈ ਜੀ, ਇੱਕ ਦਾਲ ਹੁੰਦੀ ਜੈਲੋ ਹੋਵੇ ਜਿਹੜੀ ਹੋਵੇ, ਨਾਲ ਅਚਾਰ, ਪੰਜ ਰੋਟੀ, ਸਲਾਦ।
ਜੀ।
ਹਾਂਜੀ।
ਇਹ ਤਾਂ ਬੜਾ ਸਸਤਾ ਫਿਰ ਤਾਂ ਕੰਮ ਹੈ,
ਬਹੁਤ ਵਧੀਆ ਗੱਲ,
ਹਾਂਜੀ ਹਾਂਜੀ।
70 ਰੁਪਏ ਚ ਹੈ।
ਯਾਨੀ ਕਿ ਮੈਨੂੰ ਤਾਂ ਲੱਗਦਾ ਸਰ, ਜਿੱਦਾਂ ਇਹਨਾਂ ਨੇ ਦੱਸਿਆ ਕਿ 70 ਰੁਪਏ 'ਚ ਤਾਂ ਦੋ ਬੰਦੇ ਆਰਾਮ ਨਾਲ ਰੋਟੀ ਖਾ ਸਕਦੇ ਆ।
ਹਾਂਜੀ ਹਾਂਜੀ।
ਸਹੀ ਗੱਲ।
ਤੇ ਇੱਕ ਹੋਰ ਬਹੁਤ ਵਧੀਆ ਗੱਲ ਹੈ ਕਿ ਫ੍ਰੀ ਟਿਫਨ ਸਰਵਿਸ ਹੈ।
ਹਾਂ,
ਅਸੀਂ ਤਾਂ ਸਰ ਹੁਣ ਪੱਕਾ ਟਿਫਨ ਇੱਥੇ ਲਾਉਣ ਦੀ ਸੋਚਦੇ ਪਏ ਹੈ ਕਿ ਦਾਣਾ ਪਾਣੀ 'ਚ ਆਪਣਾ ਟਿਫਨ ਅਸੀਂ ਬੁੱਕ ਕਰ ਲਈਏ ਤੇ ਇੱਥੋਂ ਹੀ ਆਪਣਾ ਟਿਫਨ ਖਾਇਆ ਕਰੀਏ।
ਸਹੀ ਗੱਲ ਆ। ਹਾਂ, ਇਹਦਾ ਐਡਰੈਸ ਇੱਕ ਵਾਰੀ, ਕਾਫੀ ਸਾਡੇ ਨਾਲ ਜੁੜੇ ਆ ਇਸ ਵੇਲੇ ਲੋਕ, ਉਹਦਾ ਐਡਰੈਸ ਦੱਸ ਦੇ ਚੰਗੀ ਤਰ੍ਹਾਂ।
ਜੀ ਹਾਂ, ਲੋਕੇਸ਼ਨ ਦੇ ਜੀ ਐਡਰੈਸ ਅਸੀਂ ਦੱਸ ਦਿੰਦੇ ਹਾਂ ਕਿ ਇਹ ਖੱਦੀ ਭੰਡਾਰ ਦੇ ਬਿਲਕੁਲ ਸਾਹਮਣੇ ਜੋ ਗਲੀ ਜਾਂਦੀ ਹੈ, ਬੰਸਲ ਫਿਜ਼ੀਓਥੈਰੇਪੀ, ਜੋ ਕਿ ਕਾਫੀ ਫੇਮਸ ਡਾਕਟਰ ਨੇ, ਉਹਨਾਂ ਦੇ ਬਿਲਕੁਲ ਨਾਲ ਹੀ ਇੱਕ ਦੋ ਸ਼ਾਪਸ ਪਿੱਛੇ ਛੱਡ ਕੇ ਦਾਣਾ ਪਾਣੀ ਤੁਹਾਨੂੰ ਬਾਹਰ ਹੀ ਲੱਗਾ ਹੋਇਆ ਬੋਰਡ ਦਿਖ ਜੂਗਾ। ਬੱਫੇ ਦੇ ਨਾਮ ਤੇ ਵੀ ਜ਼ਿਆਦਾ ਫੇਮਸ ਹੈ। ਤੇ ਇੱਕ ਹੋਰ ਚੀਜ਼ ਕਿ ਸਿੱਧੂ ਮੂਸੇਵਾਲੇ ਦੀ ਫੋਟੋ ਆ, ਤੁਸੀਂ ਬਾਹਰ ਦੇਖ ਸਕਦੇ ਹੋ, ਤਾਂ ਸਿੱਧੂ ਮੂਸੇਵਾਲੇ ਦੀ ਫੋਟੋਆਂ ਬਾਹਰ ਲੱਗੀਆਂ ਹੋਈਆਂ ਨੇ, ਤੁਹਾਨੂੰ ਪਤਾ ਲੱਗ ਜੂਗਾ
ਹਾਂਜੀ। ਆ ਜਾਓ।
ਹੂੰ ਹੂੰ
ਕਿ ਤੁਸੀਂ ਦਾਣਾ ਪਾਣੀ ਦੇ ਵਿੱਚ ਪਹੁੰਚ ਗਏ ਹੋ। ਤੇ ਜੋ ਪ੍ਰਾਈਸ ਰੇਟ ਨੇ ਉਹ ਵੀ ਬਾਹਰ ਲੱਗੇ ਹੋਏ ਨੇ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਦਾਣਾ ਪਾਣੀ ਹੈ ਕਿੱਥੇ ਹੈ, ਤੁਹਾਨੂੰ ਇੰਨਾ ਜ਼ਿਆਦਾ ਲੱਭਣ ਦੀ ਲੋੜ ਨਹੀਂ ਪਊਗੀ।
ਹੂੰ
ਤੇ ਇੱਕ ਵਾਰ ਸਰ ਕੰਟੈਕਟ ਨੰਬਰ ਵੀ ਆਪਣਾ ਦੱਸ ਦਿਓ, ਜੋ ਵੀ ਆਰਡਰ ਕਰਨਾ ਚਾਹੁੰਦੇ ਨੇ ਉਹ ਵੀ ਕਰ ਸਕਣ।
ਹਾਂਜੀ, 98726 56327।
ਹੌਲੀ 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 ਹੌਲੀ
ਹਾਂਜੀ, 98726
ਹੌਲੀ ਹੌਲੀ
ਜੀ,
56327।
ਇਹ ਰਿਪੀਟ ਕਰਦੇ।
ਇੱਕ ਵਾਰ ਫਿਰ ਤੋਂ ਰਿਪੀਟ ਕਰ ਲਓ।
ਹਾਂਜੀ, 98726 56327।
98726।
98726 56327 ਤੇ ਤੁਸੀਂ ਆਰਡਰ ਕਰ ਸਕਦੇ ਹੋ।
56327। ਹਾਂਜੀ ਹਾਂਜੀ।
ਕਰ ਸਕਦੇ। ਤੇ ਜਿਨ੍ਹਾਂ ਨੇ ਵੀ ਆਪਣੀ ਟਿਫਨ ਸਰਵਿਸਿਜ਼ ਇੱਥੇ ਲੈਣੀ ਹੈ, ਉਹ ਵੀ ਇਹਨਾਂ ਨੂੰ ਕੰਟੈਕਟ ਕਰ ਸਕਦੇ ਨੇ ਇਹਨਾਂ ਦੇ ਨੰਬਰ ਤੋਂ। ਤੇ 3 ਕਿਲੋਮੀਟਰ ਤੱਕ ਇਹ free of cost, free of cost ਇਹ
free free, ਹਾਂਜੀ, ਠੀਕ ਹੋਏ।
ਇਹ ਜੇ ਪਿੰਡ 'ਚ ਕਿਸੇ ਨੇ ਮੰਗਾਉਣੀ ਹੋਵੇ?
ਟਿਫਨ।
ਹਾਂਜੀ, ਪਿੰਡ 'ਚ ਦੇ ਦੇ, ਹਾਂਜੀ, ਆਦਮਪੁਰ ਆਦਮਪੁਰ।
ਅੱਛਾ ਜੀ,
ਯਾਨੀ ਕਿ ਇਹ ਤੁਸੀਂ ਕੋਈ ਅਲੱਗ ਤੋਂ ਜਿੱਦਾਂ ਸਿਸਟਮ ਰੱਖਿਆ ਕਿ ਆਪ ਹੀ ਦੇਣ ਜਾਂਦੇ ਹੋ?
ਨਹੀਂ, ਕਮ ਸੇ ਕਮ ਜਿਹੜਾ 500 ਦਾ ਹੋਵੇ ਫੇਰ ਹਾਂਜੀ ਚਾਹੀਦਾ, ਹਾਂਜੀ।
ਅੱਛਾ, 500 ਤੱਕ ਦਾ ਯਾਨੀ ਕਿ ਤੁਹਾਡੇ ਕੋਲ ਆਰਡਰ ਕਰਨ।
ਹਾਂ ਹਾਂ ਹਾਂ, ਆਰਡਰ ਹੋਵੇ, ਹਾਂਜੀ, ਫਿਰ ਪਿੰਡ ਵਿੱਚ ਵੀ ਫੜਾਈਦਾ।
ਐਦਾਂ ਨਹੀਂ ਕਿ ਜਿੱਦਾਂ ਇੱਕ ਟਿਫਨ ਜੇ ਕਿਸੇ ਨੇ ਮੰਗਾਉਣਾ ਹੋਵੇ?
ਨਹੀਂ, ਹਾਂਜੀ, ਫੇਰ ਨਹੀਂ, ਫੇਰ 12 ਨਹੀਂ ਖਾਂਦਾ, ਹਾਂਜੀ।
ਜੀ,
ਹਾਂਜੀ, ਆਦਮਪੁਰ 'ਚ ਹਾਂਜੀ ਫ੍ਰੀ ਹੈ ਡਿਲੀਵਰੀ।
ਆਦਮਪੁਰ ਦੇ ਵਿੱਚ ਫ੍ਰੀ ਹੈ, ਜੇ ਪਿੰਡਾਂ ਦੇ ਵਿੱਚ ਮੰਗਾਉਣਾ ਹੈ ਤਾਂ ਘੱਟੋ ਘੱਟ 500 ਦਾ ਆਰਡਰ ਕਰਨ।
ਘੱਟੋ ਘੱਟ ਆਪਾਂ, ਹਾਂਜੀ, 500 ਦਾ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਜਿਹੜਾ ਓਪਨ ਹੈ?
ਇਹ ਹਾਂਜੀ ਸਵੇਰੇ 9 ਵਜੇ ਚਾਲੂ ਹੋ ਜਾਂਦਾ ਜੀ, ਰਾਤ ਦੇ 10 ਵਜੇ ਤੱਕ।
ਜੀ, ਤਾਂ 10 ਵਜੇ ਤੱਕ।
ਹਾਂਜੀ।
ਤਾਂ ਜਿੱਦਾਂ ਕਿ ਦਰਸ਼ਕੋ ਤੁਹਾਨੂੰ ਦੱਸਿਆ ਸੀਗਾ ਕਿ ਇੱਥੇ ਪਾਰਟੀਜ਼ ਜੀ ਲੋਕੇਸ਼ਨ ਵੀ ਦੱਸ ਦਿੰਦੇ ਨੇ।
ਇੱਕ ਵਾਰੀ ਬਾਹਰੋਂ ਆ ਕੇ ਆਪਾਂ ਦਿਖਾ ਦਈਏ, ਫਿਰ ਲੋਕ ਆਪਣੇ ਨਾਲ ਜੁੜੇ, ਲੋਕੇਸ਼ਨ ਜਿਹੜੀ ਹੈ।
ਹਾਂ, ਤੇ ਇੱਥੋਂ ਤੁਸੀਂ ਆਪਣੀ ਪਾਰਟੀਜ਼ ਵੀ ਇੰਜੋਏ ਕਰ ਸਕਦੇ ਹੋ। ਤਾਂ ਤੁਸੀਂ ਆ ਜਾਓ, ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ ਕਿ ਇਹ ਹੈ ਕਿੱਥੇ।
ਹੂੰ
ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਕਿ ਇਹ ਖਾਦੀ ਭੰਡਾਰ ਨੂੰ ਜਿਹੜੀ ਸੜਕ ਚੱਲ ਜਾਂਦੀ, ਇੱਕ ਹੁਸ਼ਿਆਰਪੁਰ, ਇੱਕ ਜਲੰਧਰ, ਉਹਦੇ ਸੈਂਟਰ ਜੀ।
ਹੂੰ ਬਾਹਰ ਦਿਖਾ ਦਈਏ
ਬਾਹਰ ਵੀ ਆ ਕੇ ਤੁਹਾਨੂੰ ਲੋਕੇਸ਼ਨ ਜੀ ਬਿਲਕੁਲ, ਜਿੱਦਾਂ ਬਾਹਰੋਂ ਵੀ ਲੋਕ ਆ ਜਾਂਦੇ ਨੇ, ਤਾਂ ਅਗਰ ਉਹਨਾਂ ਨੂੰ ਫੂਡ ਇੱਥੇ ਬਹੁਤ ਵਧੀਆ ਮਿਲਦਾ, ਕੁਆਲਿਟੀ ਵਾਈਜ਼ ਬਹੁਤ ਵਧੀਆ ਮਿਲਦਾ, ਹੈਲਦੀ ਫੂਡ ਮਿਲਦਾ, ਤਾਂ ਮੈਨੂੰ ਲੱਗਦਾ ਕਿ ਇੱਥੇ ਲੋਕੀ ਜ਼ਰੂਰ ਆਉਣਗੇ, ਕਿਉਂਕਿ ਇੰਨਾ ਵਧੀਆ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਹੈ ਫੂਡ ਦੀ।
ਕਿਉਂਕਿ ਕਿਸੇ ਨੂੰ ਭੁਲੇਖਾ ਨਾ ਰਵੇ। ਹੂੰ ਹੂੰ ਹੂੰ
ਤਾਂ ਉਹ ਖੁਸ਼ਬੂ ਨੂੰ ਸੁੰਘਦੇ ਸੁੰਘਦੇ ਮੈਨੂੰ ਲੱਗਦਾ ਕਿ ਲੋਕੀ ਇੱਥੇ ਜਲਦੀ ਤੋਂ ਜਲਦੀ ਪਹੁੰਚਣਗੇ। ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਦਰਸ਼ਕ ਸਾਡੇ ਨਾਲ ਇਸ ਵਕਤ ਲਾਈਵ ਜੁੜੇ ਹੋਏ ਨੇ, ਜੋ ਹਮੇਸ਼ਾ ਤੋਂ ਹੀ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ, ਤਾਂ ਅੱਜ ਵੀ ਉਹ ਲਾਈਵ ਵੀਡੀਓ ਦੇਖ ਰਹੇ ਹਨ। ਤਾਂ ਦਰਸ਼ਕਾਂ, ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ, ਇਹ ਹੁਸ਼ਿਆਰਪੁਰ ਤੇ ਜਲੰਧਰ ਰੋਡ, ਜਿੱਥੇ ਕਿ ਖਾਦੀ ਭੰਡਾਰ, ਖਾਦੀ ਭੰਡਾਰ ਦੇ ਬਿਲਕੁਲ ਸਾਹਮਣੇ ਆਹ ਗਲੀ ਜਾਂਦੀ ਹੈ। ਇੱਥੇ ਬੰਸਲ ਫਿਜ਼ੀਓਥੈਰੇਪੀ ਦਾ ਕਲੀਨਿਕ, ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਉਹਦੇ ਬਿਲਕੁਲ ਦੋ ਦੁਕਾਨਾਂ ਪਿੱਛੇ ਦਾਣਾ ਪਾਣੀ ਰੈਸਟੋਰੈਂਟ ਢਾਬਾ ਬਹੁਤ ਟਾਈਮ ਤੋਂ ਇੱਥੇ ਚੱਲ ਰਿਹਾ, ਤਾਂ ਉੱਥੇ ਬਫੇ ਸਿਸਟਮ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਤੁਹਾਨੂੰ 120 ਰੁਪਏ ਦੀ ਥਾਲੀ ਤੇ 170 ਰੁਪਏ ਦਾ ਬਫੇ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ।
ਵੈਸੇ ਮੈਨੂੰ ਲੱਗਦਾ ਕਿ ਇਹ ਰੋਡ ਤੇ ਹੁੰਦਾ ਤਾਂ ਹੋਰ ਵਧੀਆ ਹੋਣਾ ਸੀ, ਪਰ ਚਲੋ ਕਈ ਮਜਬੂਰੀਆਂ ਹੁੰਦੀਆਂ।
ਜੀ ਬਿਲਕੁਲ, ਕਿਉਂਕਿ ਇੰਨਾ ਵਧੀਆ ਜੋ ਫੂਡ ਹੈ, ਆਉਣ ਜਾਣ ਵਾਲੇ ਲੋਕਾਂ ਨੂੰ ਵੀ, ਹਰੇਕ ਬੰਦਾ ਆਪਣੀ ਹੈਲਥ ਨੂੰ ਲੈ ਕੇ ਬਹੁਤ ਕੌਨਸ਼ੀਅਸ ਹੈ।
ਹੂੰ
ਹੈਲਥ ਨੂੰ ਲੈ ਕੇ ਹਰੇਕ ਬੰਦਾ ਚਾਹੁੰਦਾ ਕਿ ਸਾਨੂੰ ਹੈਲਦੀ ਫੂਡ ਮਿਲੇ, ਤਾਂ ਉਹ ਹੈਲਦੀ ਫੂਡ ਮੈਨੂੰ ਤਾਂ ਲੱਗਦਾ ਸਰ ਕਿ ਸਿਰਫ ਇੱਥੇ ਦਾਣਾ ਪਾਣੀ ਦੇ ਵਿੱਚ ਹੀ, ਆਦਮਪੁਰ ਦੇ ਵਿੱਚ ਅਵੇਲੇਬਲ ਹੈ, ਕਿਉਂਕਿ ਇੰਨਾ ਵਧੀਆ ਜੋ ਫੂਡ ਦੀ ਖੁਸ਼ਬੂ ਹੈ, ਬਿਲਕੁਲ ਘਰ ਵਾਲੇ ਫੂਡ ਦੀ ਖੁਸ਼ਬੂ ਹੈ, ਕਿਉਂਕਿ ਇੰਨੀ ਸੌਫਟ ਰੋਟੀਆਂ, ਇੰਨੀ ਜੋ ਸੌਫਟ ਰੋਟੀਆਂ ਬਣਾਈ ਸੀ, ਉਹ ਸਿਰਫ ਮੈਨੂੰ ਲੱਗਦਾ ਕਿ ਦਾਣਾ ਪਾਣੀ ਦੇ ਵਿੱਚ ਹੀ ਤੁਹਾਨੂੰ ਮਿਲੂਗੀ, ਕਿਉਂਕਿ ਬੜੇ ਰੈਸਟੋਰੈਂਟਾਂ 'ਤੇ ਅਸੀਂ ਵੀ ਜਾਂਦੇ ਨੇ, ਉਹਨਾਂ ਦੀ ਰੋਟੀਆਂ ਦੀ ਜੋ ਕੁਆਲਿਟੀ ਹੁੰਦੀ ਹੈ ਉਹ ਹਾਰਡ ਹੁੰਦੀ ਹੈ, ਉਹ ਖਾਣ ਦੇ ਵਿੱਚ ਤਾਂ ਕਈ ਬਜ਼ੁਰਗ ਵੀ ਆਉਂਦੇ ਨੇ, ਬੱਚੇ ਵੀ ਆਉਂਦੇ ਨੇ, ਬਟ ਇੱਥੇ ਜੋ ਰੋਟੀ ਦੀ ਕੁਆਲਿਟੀ ਉਹ ਬਹੁਤ ਸੌਫਟ ਹੈ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਜਿੱਦਾਂ ਮੈਂ ਪਹਿਲੇ ਵੀ ਵੀਡੀਓ ਦੇ ਵਿੱਚ ਦਿਖਾਈ, ਤਾਂ ਬਹੁਤ ਜ਼ਿਆਦਾ ਰੋਟੀ ਸੌਫਟ ਹੈ। ਤੇ ਇੱਕ ਵਾਰ ਸਾਰੇ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਦਾਣਾ ਪਾਣੀ ਦੇ ਵਿੱਚ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ।
ਨਹੀਂ, ਪਰ ਮੈਨੂੰ ਉਹਦਾ ਸਵਾਦ ਵੀ ਦੇਖਣਾ ਚਾਹੀਦਾ। ਤੂੰ ਕਰ ਲਾ, ਮੈਨੂੰ ਭੁੱਖ ਨਹੀਂ, ਮੈਂ ਖਾ ਲਈ ਆ।
ਹਾਂ ਬਿਲਕੁਲ ਬਿਲਕੁਲ, ਤੇ ਅਸੀਂ ਜ਼ਰੂਰ ਟੇਸਟ ਕਰਾਂਗੇ, ਤਾਂ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ,
ਚਲੋ ਆਹ ਨਹੀਂ, ਉੱਥੋਂ ਪਹਿਲਾਂ ਚੱਕਣਾ ਪੈਣਾ ਮਹਾਰਾਜ, ਸੈਲਫ ਸਰਵਿਸ ਆ।
ਟੇਸਟ ਕਰਕੇ ਤੁਹਾਨੂੰ ਜ਼ਰੂਰ ਦਿਖਾਉਂਦੇ ਕਿ ਇੱਥੇ ਦਾ ਫੂਡ ਜਿਹੜਾ ਵਾਕਈ ਕਿ ਦੇਖਣ 'ਚ ਲੱਗਦਾ ਪਿਆ ਵਧੀਆ ਕਿ ਹੈ ਹੀ ਇੱਦਾਂ।
ਆ ਚੱਕ ਲਓ।
ਤਾਂ ਆਹ ਦੇਖੋ ਜੀ, ਇਹ ਸਾਡੀ ਥਾਲੀ ਵੀ ਤਿਆਰ ਹੋਣ ਲੱਗੀ, ਤੇ ਥਾਲੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੀ ਕੁਛ ਜਿਹੜਾ ਸਭ ਤੋਂ ਜ਼ਿਆਦਾ ਟੇਸਟੀ ਹੈ। ਮੈਂ ਤੁਹਾਨੂੰ ਉਹ ਰੈਕਮੈਂਡ ਕਰਾਂਗੀ ਕਿ ਆਹ ਚੀਜ਼ ਸਭ ਤੋਂ ਜ਼ਿਆਦਾ ਵਧੀਆ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿ ਮਟਰਾਂ ਵਾਲੇ ਚੌਲ, ਆਹ ਤਾਂ ਹਰੇਕ ਦੇ ਹੀ ਫੇਵਰੇਟ ਹੁੰਦੇ ਨੇ। ਤਾਂ ਅਸੀਂ ਟੇਸਟ ਕਰਾਂਗੇ ਕਿ ਇੱਥੇ ਦਾ ਫੂਡ ਕਿੱਦਾਂ ਦਾ ਹੈ। ਸੈਲਫ ਸਰਵਿਸ ਅਸੀਂ ਕਰਦੇ। ਮੇਰੇ ਤਾਂ ਫੇਵਰੇਟ ਰਾਜਮਾ ਹੈ, ਤਾਂ ਮੈਂ ਰਾਜਮਾ ਹੀ ਟਰਾਈ ਕਰਾਂਗੀ ਕਿ ਰਾਜਮਾ ਕਿੱਦਾਂ ਦੇ ਇੱਥੇ ਬਣੇ ਹੋਏ ਨੇ। ਇੱਕਦਮ ਗਰਮ ਫੂਡ। ਤਾਂ ਆਜੋ ਮੇਰੇ ਨਾਲ, ਅਸੀਂ ਟੇਸਟ ਕਰਕੇ ਦੇਖਦੇ ਹਾਂ ਕਿ ਕਿੱਦਾਂ ਦਾ।
ਬਿਲਕੁਲ ਧਨੀਆ ਵਗੈਰਾ ਜਦੋਂ ਅਸੀਂ ਘਰ ਦੇ ਵਿੱਚ ਗਾਰਨਿਸ਼ ਕਰਦੇ ਹਾਂ, ਕੋਈ ਵੀ ਦਾਲ ਸਬਜ਼ੀ ਬਣਾਉਂਦੇ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਉੱਦਾਂ ਹੀ ਧਨੀਆ ਵਗੈਰਾ ਪਾ ਕੇ ਵਧੀਆ ਤਰੀਕੇ ਤੋਂ ਗਾਰਨਿਸ਼ ਕੀਤਾ ਹੈ ਤੇ ਲੱਗ ਨਹੀਂ ਰਿਹਾ ਕਿ ਅਸੀਂ ਰੈਸਟੋਰੈਂਟ ਦੇ ਵਿੱਚ ਆਏ ਹਾਂ। ਯੰਮੀ, ਇੰਨੇ ਜ਼ਿਆਦਾ ਟੇਸਟੀ ਰਾਜਮਾ, ਜਿੱਦਾਂ ਆਪਾਂ ਹਾਂ, ਮਾਂ ਦੇ ਹੱਥਾਂ ਦਾ ਖਾਣਾ।
ਜਾਣੀ ਸਾਨੂੰ ਵੀ ਖਾਣਾ ਪਊਗਾ। ਕੀ ਬਾਤ!
ਜਿੱਦਾਂ ਬਿਲਕੁਲ ਉੱਦਾਂ ਦਾ ਟੇਸਟ ਹੈ, ਲੱਗ ਨਹੀਂ ਰਿਹਾ ਕਿ ਅਸੀਂ ਕਿਤੇ ਬਾਹਰ ਖਾਣਾ ਖਾਣ ਲਈ ਆਏ ਹੋਏ ਆ। ਤੇ ਇੱਕ ਵਾਰ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ। ਤਾਂ ਮੈਂ ਤਾਂ ਹੁਣ ਆਪਣੇ ਫੂਡ ਨੂੰ ਲੱਗੀ ਇੰਜੋਏ ਕਰਾਂ, ਮੈਨੂੰ ਤਾਂ ਲੱਗੀ ਬਹੁਤ ਜ਼ਿਆਦਾ ਭੁੱਖ। ਅਗਲੀ ਐਦਾਂ ਦੀ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ।
ਇੱਕ ਵਾਰੀ ਜਾਂਦੇ ਜਾਂਦੇ ਐਡਰੈਸ ਫਿਰ ਦੱਸ ਦਿਓ।
ਜੀ, ਇਹ ਐਡਰੈਸ ਹੈਗਾ ਹੁਸ਼ਿਆਰਪੁਰ ਜਲੰਧਰ ਰੋਡ ਦੇ ਸੈਂਟਰ ਤੇ ਸੜਕ ਜਾਂਦੀ ਹੈ, ਖਾਦੀ ਭੰਡਾਰ ਦੇ ਬਿਲਕੁਲ ਸਾਹਮਣੇ ਸੜਕ ਜਾਂਦੀ ਹੈ, ਬੰਸਲ ਫਿਜ਼ੀਓਥੈਰੇਪੀ ਕਲੀਨਿਕ ਤੇ ਦੋ ਦੁਕਾਨਾਂ ਪਿੱਛੇ ਛੱਡ ਕੇ ਦਾਣਾ ਪਾਣੀ। ਤੁਸੀਂ ਉੱਥੇ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਬਾਹਰ ਸਿੱਧੂ ਮੂਸੇਵਾਲੇ ਦੇ ਵੱਡੇ ਵੱਡੇ ਪੋਸਟਰ ਲੱਗੇ ਨੇ। ਇੱਕ ਇਹ ਵੀ ਇੱਕ ਨਿਸ਼ਾਨੀ ਹੈ ਕਿ ਤੁਸੀਂ ਦਾਣਾ ਪਾਣੀ ਤੁਹਾਨੂੰ ਲੱਭਣ ਦੇ ਵਿੱਚ ਆਸਾਨੀ ਹੋਏਗੀ। ਤਾਂ ਦਰਸ਼ਕੋ, ਹੁਣ ਮੈਂ ਵੇਟ ਨਹੀਂ ਕਰ ਸਕਦੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਤਾਂ ਤੁਸੀਂ ਫਟਾਫਟ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਫਟਾਫਟ ਪਹੁੰਚੋ ਲੰਚ, ਬ੍ਰੇਕਫਾਸਟ, ਡਿਨਰ ਕਰਨ ਲਈ ਦਾਣਾ ਪਾਣੀ। Thank you.